ਗੁਰਦਾਸਪੁਰ ਤੋਂ ਚੱਲਿਆ ਹੋਇਆ ਨਗਰ ਕੀਰਤਨ ਜਲੰਧਰ ਪਹੁੰਚਿਆ। ਸ਼੍ਰੀ Guru Teg Bahadur ji ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲ ਕੇ ਜਲੰਧਰ ਪਹੁੰਚਦਾ ਹੈ, ਜਿੱਥੇ ਡੀਸੀ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਕਪੂਰਥਲਾ ਤੋਂ ਕਰਤਾਰਪੁਰ ਹੁੰਦਿਆਂ ਨਗਰ ਕੀਰਤਨ ਰਾਤ 1 ਵਜੇ ਕਰੀਬ ਜਲੰਧਰ ਦੇ ਵਿੱਚ ਪਹੁੰਚਿਆ। ਨਗਰ ਕੀਰਤਨ ਨੂੰ ਲੈ ਕੇ ਜਲੰਧਰ ਟ੍ਰੈਫਿਕ ਪੁਲਿਸ ਨੇ 11 ਰੂਟ ਡਾਇਵਰਟ ਕੀਤੇ। ਇਸ ਤੋਂ ਇਲਾਵਾ ਪ੍ਰਸ਼ਾਸਨ ਨੇ ਸਕੂਲ ਕਾਲਜਾਂ ਦੇ ਵਿੱਚ ਅੱਧੇ ਦਿਨ ਦੀ ਛੁੱਟੀ ਵੀ ਕੀਤੀ ਤੇ ਦੇਰ ਰਾਤ ਨੂੰ ਕਰਤਾਰਪੁਰ ਦੇ ਪਿੰਡ ਪੱਤੜ ਕਲਾਂ ਦੇ ਵਿੱਚ ਹਲਕਾ ਵਿਧਾਇਕ ਬਲਕਾਰ ਸਿੰਘ, ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ, ਐਡੀਸ਼ਨਲ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਜਸਬੀਰ ਸਿੰਘ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਗ੍ਰਾਮੀਣ ਵਿਕਾਸ ਨਵਦੀਪ ਕੌਰ ਸਹਿਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਮੱਥਾ ਟੇਕਿਆ ਤੇ ਫੁੱਲਾਂ ਦੀ ਵਰਖਾ ਕੀਤੀ ਹੈ। ਇਸ ਤੋਂ ਬਾਅਦ ਰਾਤ ਨੂੰ ਨਗਰ ਕੀਰਤਨ ਨੇ ਗੁਰਦੁਆਰਾ ਸੰਤਗੜ੍ਹ ਦੇ ਵਿੱਚ ਵਿਸ਼ਰਾਮ ਕੀਤਾ ਹੈ ਤੇ ਸ਼ਨੀਵਾਰ ਸਵੇਰੇ 7 ਵਜੇ ਨਗਰ ਕੀਰਤਨ ਫਿਰ ਤੋਂ ਅਗਲੇ ਪੜਾਅ ਦੇ ਲਈ ਰਵਾਨਾ ਹੋਇਆ, ਜੋ ਕਿ ਜਲੰਧਰ ਸ਼ਹਿਰ ਦੇ ਅੰਦਰੂਨੀ ਇਲਾਕੇ ਤੋਂ ਹੁੰਦਿਆਂ ਹੋਇਆਂ Guru Nanak Mission Chowk ਪਹੁੰਚਿਆ ਤੇ ਦੱਸ ਦਈਏ ਕਿ ਜਿੱਥੇ ਜਲੰਧਰ ਪੁਲਿਸ ਦੇ ਵੱਲੋਂ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ Guard of Honour ਦਿੱਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਮੋਹਿੰਦਰ ਭਗਤ, ਆਪ ਆਗੂ ਪਵਨ ਕੁਮਾਰ ਟੀਨੂ, ਦੀਪਕ ਬਾਲੀ ਨੇ ਵੀ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੌਵੇਂ ਪਾਤਸ਼ਾਹੀ ਜਿਨ੍ਹਾਂ ਨੇ ਮਨੁੱਖਤਾ ਤੇ ਧਾਰਮਿਕ ਅਧਿਕਾਰਾਂ ਦੀ ਰੱਖਿਆ ਦੇ ਲਈ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਲਾਸਾਨੀ ਸ਼ਹਾਦਤ ਹਮੇਸ਼ਾ ਯਾਦ ਕਰਨਯੋਗ ਹੈ ਤੇ ਉਹਨਾਂ ਕਿਹਾ ਹੈ ਕਿ ਨੌਵੇਂ ਗੁਰੂ ਭਾਈਚਾਰੇ ਦੇ ਸੱਚੇ ਪ੍ਰਤੀਕ ਨੇ। ਇਸੇ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੀ ਪਹੁੰਚੀਆਂ ਤੇ ਦੱਸ ਦਈਏ ਕਿ ਜਿੱਥੇ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਜਲੰਧਰ ਤੋਂ ਫਗਵਾੜਾ, ਬੰਗਾ, ਨਵਾਂ ਸ਼ਹਿਰ ਤੇ ਬਲਾਚੌਰ ਹੁੰਦਿਆਂ 22 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇਗਾ। ਪੰਜਾਬ ਸਰਕਾਰ 24 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਏਗੀ। ਸਰਕਾਰ ਨੇ ਸੰਗਤ ਨੂੰ 23 ਤੋਂ 25 ਨਵੰਬਰ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਨਾਏ ਜਾ ਰਹੇ ਗੁਰੂ ਸਾਹਿਬ ਦੇ ਸ਼ਹੀਦੀ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਵੀ ਅਪੀਲ ਕੀਤੀ ਹੈ।
ਅੱਜ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲ ਕੇ ਜਲੰਧਰ ਪਹੁੰਚ ਰਿਹਾ ਹੈ, ਤਾਂ ਪ੍ਰਸ਼ਾਸਨ ਵੱਲੋਂ ਜਾਂ ਪਾਰਟੀ ਵੱਲੋਂ, ਸਰਕਾਰ ਵੱਲੋਂ ਕਿਹਾ ਜਾਂਦਾ?
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਪੁਰਬ ਦੇ ਮੌਕੇ ਤੇ ਪੂਰੇ ਦੇਸ਼ ਵਿੱਚ ਬਹੁਤ ਸ਼ਰਧਾ ਵਾਲਾ ਤੇ ਬੜਾ ਧਾਰਮਿਕ, ਬੜਾ ਖੁਸ਼ੀ ਵਾਲਾ ਮਾਹੌਲ ਹੈ। ਇਸ ਖਿੱਤੇ ਦੀ ਰੱਖਿਆ ਲਈ, ਇਸ ਰੀਜਨ ਦੀ ਰੱਖਿਆ ਵਾਸਤੇ ਗੁਰੂ ਸਾਹਿਬਾਨ ਨੇ ਕੁਰਬਾਨੀ ਦਿੱਤੀ ਹੈ, ਸ਼ਹੀਦੀ ਦਿੱਤੀ ਹੈ। ਸਾਡੀ ਪਹਿਚਾਣ ਲਈ, ਸਾਡੀ ਹੋਂਦ ਲਈ, ਅਸਤਿਤਵ ਲਈ ਸਿੱਖ ਗੁਰੂ ਸਾਹਿਬਾਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਹੈ, ਉਹਨਾਂ ਦੀ ਮਿਸਾਲ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਸੋ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਸ਼ਹੀਦੀ ਦਿੱਤੀ, ਉਹ ਮਾਨਵਤਾ ਵਾਸਤੇ ਦਿੱਤੀ ਹੈ, ਇਨਸਾਨੀਅਤ ਵਾਸਤੇ ਦਿੱਤੀ ਹੈ। ਇਸ ਕਰਕੇ ਅਸੀਂ ਸਾਰੇ ਹੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਹੁਤ ਮਤਲਬ ਉਹਨਾਂ ਦੇ ਪੈਰੋਕਾਰ ਆ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੁੰਦੇ ਆ, ਸਲਾਮ ਕਰਦੇ ਆ, ਨਮਸਕਾਰ ਕਰਦੇ ਹਾਂ। ਸੋ ਬਹੁਤ ਅੱਛੇ ਅਰੇਂਜਮੈਂਟ ਪੰਜਾਬ ਸਰਕਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਤੇ ਸਿੰਘ ਸਭਾਵਾਂ ਵੱਲੋਂ ਕੀਤੇ ਗਏ। ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਅੱਜ Guard of Honour ਦਿੱਤਾ ਜਾਣਾ ਨਗਰ ਕੀਰਤਨ ਨੂੰ ਜਲੰਧਰ 'ਚ, ਗੁਰਦੁਆਰਾ Guru Nanak Mission Chowk ਦੇ ਵਿੱਚ। ਤੇ ਪਹਿਲੀ ਵਾਰ ਹੋਣਾ ਕਿ Punjab Police Guard of Honour Nagar Kirtan ਨੂੰ ਦੇਣ ਜਾ ਰਹੀ ਹੈ। ਬਹੁਤ ਸੁੰਦਰ, ਬੜਾ ਖੂਬਸੂਰਤ ਮਾਹੌਲ ਹੈ ਜਲੰਧਰ 'ਚ। ਸੰਗਤ ਦਾ ਬਹੁਤ ਵੱਡਾ ਇਕੱਠ ਆ। ਕੱਲ੍ਹ ਰਾਤ ਵੀ 2:30 ਵਜੇ ਕਪੂਰਥਲੇ ਤੋਂ ਜਲੰਧਰ 'ਚ ਇਹ ਨਗਰ ਕੀਰਤਨ ਐਂਟਰ ਕੀਤਾ ਤੇ ਉਸ ਵੇਲੇ ਵੀ 2:30 ਵਜੇ ਵੀ ਰਾਤ ਸੰਗਤ ਦੇ ਅੰਦਰ ਬਹੁਤ ਚਾਅ ਸੀ, ਸ਼ਰਧਾ ਸੀ। ਸੋ ਇਹ ਸਮਰਪਣ, ਇਹ ਭਾਵਨਾ ਜਿਹੜੀ ਆ ਆਪਾਂ ਨੂੰ ਗੁਰੂ ਸਾਹਿਬਾਨਾਂ ਤੋਂ ਮਿਲਦੀ ਹੈ। ਸਾਰਿਆਂ ਨੂੰ ਬਹੁਤ ਬਹੁਤ ਇਸ ਮੌਕੇ ਤੇ ਪਹੁੰਚਣ ਤੇ ਧੰਨਵਾਦ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਜਿਹੜਾ ਗੁਰਦਾਸਪੁਰ ਤੋਂ ਚੱਲਿਆ ਤਾਂ ਹੁਣ ਜਲੰਧਰ ਪਹੁੰਚਿਆ ਹੈਗਾ ਔਰ ਪੁਲਿਸ ਵੱਲੋਂ ਪ੍ਰਬੰਧ, ਪ੍ਰਸ਼ਾਸਨ ਵੱਲੋਂ ਪ੍ਰਬੰਧ ਕਿਹੋ ਜਿਹੇ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਜੋ ਨਗਰ ਕੀਰਤਨ ਆਰੰਭ ਕੀਤਾ ਗਿਆ ਸੀ, ਅੱਜ ਇਹ ਨਗਰ ਕੀਰਤਨ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਆਰੰਭ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਚੁੱਕਾ ਹੈ ਤੇ ਹਜ਼ਾਰਾਂ ਦੀ ਤਾਦਾਦ ਜਿਹੜੀਆਂ ਸੰਗਤਾਂ ਜਿਹੜੀਆਂ ਨਗਰ ਕੀਰਤਨ ਦੇ ਦਰਸ਼ਨ ਕਰਕੇ ਲਾਭ ਪ੍ਰਾਪਤ ਕਰ ਰਹੀਆਂ ਹਨ। ਦਾਸ ਇੱਥੋਂ ਦੇ ਜਲੰਧਰ ਦੇ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਬਹੁਤ ਸੋਹਣਾ ਜਿਹੜਾ ਵਾ ਪ੍ਰਬੰਧ ਕੀਤਾ, ਟ੍ਰੈਫਿਕ ਨੂੰ ਕੰਟਰੋਲ ਕੀਤਾ ਅਤੇ ਜਿਹੜਾ ਬਿਲਕੁਲ ਨਿਰਵਿਘਨ ਜਿਹੜਾ ਨਗਰ ਕੀਰਤਨ ਜਿਹੜਾ ਸ਼ਹਿਰ ਦੇ ਵਿੱਚ ਦੀ ਗੁਜ਼ਰਿਆ ਵਾ। ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਮਾਂ ਕੱਢ ਕੇ ਗੁਰੂ ਘਰ ਦਰਸ਼ਨ ਕਰਕੇ ਜਿਹੜੇ ਲਾਭ ਪ੍ਰਾਪਤ ਕਰ ਰਹੇ ਹਨ। ਦਾਸ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹੈ, 23, 24, 25 ਨਵੰਬਰ ਨੂੰ ਜੋ ਮਹਾਰਾਜ ਦੇ ਸ਼ਹੀਦੀ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੇ ਹਨ, ਆਪ ਸਰਬੱਤ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਜਿਹੜੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਖੀਰ ਵਿੱਚ ਫਿਰ ਜਲੰਧਰ ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ ਨਗਰ ਕੀਰਤਨ ਦਾ ਦੇਖਿਆ ਜਾ ਰਿਹਾ ਪੂਰਾ।
ਜੀ, ਇਹ ਪਹਿਲਾਂ ਤਾਂ ਮੇਰੇ ਵੱਲੋਂ ਨਹੀਂ ਹੈ, ਇਹ ਸਮੁੱਚੀ ਸਾਧ ਸੰਗਤ ਵੱਲੋਂ ਆ। ਔਰ ਸਾਡੇ ਜਿਹੜੇ ਮਹਾਂਪੁਰਖ ਆ, ਜਿਹੜੇ ਨਗਰ ਕੀਰਤਨ ਨੂੰ ਇੱਥੇ ਜਲੰਧਰ 'ਚ ਲੈ ਕੇ ਆ ਰਹੇ ਆ, ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਇਹ ਉਹਨਾਂ ਮਹਾਂਪੁਰਖਾਂ ਦੀ ਨਜ਼ਰਸਾਨੀ 'ਚ ਆ ਰਿਹਾ। ਬਾਕੀ ਇਹ ਤਾਂ ਗੁਰੂ ਸਾਹਿਬ ਆਪ ਆ ਰਹੇ ਆ ਗੁਰੂ ਗ੍ਰੰਥ ਸਾਹਿਬ 'ਚ, ਤੇ ਅਸੀਂ ਤਾਂ ਸਭ ਸੇਵਕ ਆ। ਸਰਕਾਰ ਦਾ ਕੰਮ ਜਿਹੜਾ ਆ, ਉਹ ਸਫਾਈਆਂ ਕਰਾਉਣੀਆਂ, ਪ੍ਰਬੰਧ ਕਰਨੇ, ਦੇਖਣਾ ਵੀ ਕਿਸੇ ਸੜਕ ਤਾਂ ਨਹੀਂ ਖਰਾਬ ਹੈ ਤਾਂ ਠੀਕ ਕਰਾਵੇ, ਗੱਡੀਆਂ, ਮੋਟਰਾਂ, ਸਭ ਕੁਝ ਕੰਮ ਕਰਨਾ ਪ੍ਰਬੰਧਕ ਦਾ ਕੰਮ ਜਿਹੜਾ ਸਰਕਾਰ ਦਾ ਕੰਮ ਹੈ। ਲੇਕਿਨ ਇਹਦੀ ਨੁਮਾਇੰਦਗੀ ਕਰਨੀ, ਇਹਦੀ ਸਰਪ੍ਰਸਤੀ ਕਰਨੀ, ਉਹ ਗੁਰੂ ਸਾਹਿਬ ਆਪ ਕਰਦੇ ਆ। ਸੋ ਇਹ ਸਾਡਾ ਦੂਸਰਾ ਨਗਰ ਕੀਰਤਨ ਹੈ। ਪਹਿਲਾ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭ ਹੋਇਆ ਸੀਗਾ 19 ਤਰੀਕ ਨੂੰ। ਉਹ ਸ਼੍ਰੀਨਗਰ ਤੋਂ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ 22 ਤਰੀਕ ਸ਼ਾਮੀ ਜਾਏਗਾ। ਔਰ ਇਹ ਦੂਸਰਾ, ਇਹਨੂੰ ਅਸੀਂ ਮਾਝਾ ਦੁਆਬਾ ਰੂਟ ਦਾ ਨਾਮ ਦਿੱਤਾ। ਇਹ ਕੁਛ ਹਿੱਸਾ ਮਾਝੇ ਦਾ ਔਰ ਕੁਛ ਹਿੱਸਾ ਦੁਆਬੇ ਦਾ। ਇਹ ਗੁਰਦਾਸਪੁਰ ਤੋਂ ਆਰੰਭ ਹੋ ਕੇ ਬਟਾਲਾ, ਬਾਬਾ ਬਕਾਲਾ ਸਾਹਿਬ, ਅੰਮ੍ਰਿਤਸਰ, ਤਰਨਤਾਰਨ, ਖਡੂਰ ਸਾਹਿਬ ਔਰ ਫਿਰ ਕਪੂਰਥਲਾ, ਗੋਇੰਦਵਾਲ ਸਾਹਿਬ, ਕਰਤਾਰਪੁਰ, ਜਲੰਧਰ ਅੱਜ ਹੁਣ ਪਹੁੰਚਿਆ। ਫਿਰ ਅਗਾਂਹ ਫਗਵਾੜਾ, ਬੰਗਿਆਂ ਔਰ ਫਿਰ ਨਵਾਂ ਸ਼ਹਿਰ ਤੇ ਫਿਰ ਨੂਰਪੁਰ ਬੇਦੀ ਵਿੱਚ ਹੁੰਦਾ ਹੋਇਆ ਅਨੰਦਪੁਰ ਸਾਹਿਬ ਜਾਏਗਾ। ਬਾਕੀ ਸਾਡੀ ਇਹ ਬਹੁਤ ਹਦਾਇਤ ਸੀਗੀ ਕਿ ਕਿਤੋਂ ਵੀ ਨਗਰ ਕੀਰਤਨ ਜਿਹੜਾ ਕਿਸੇ ਵੀ ਫਲਾਈਓਵਰ, ਕਿਸੇ ਵੀ ਬਾਈਪਾਸ ਤੇ ਨਹੀਂ ਜਾਏਗਾ, ਸਾਰੇ ਸ਼ਹਿਰ ਦੇ ਵਿੱਚੋਂ ਜਾਏਗਾ। ਹਰ ਸੜਕ ਦੇ ਉੱਤੇ ਹਰ ਜਿਹੜਾ ਵਿਅਕਤੀ ਆ, ਉਹ ਗੁਰੂ ਸਾਹਿਬ ਦਾ ਇੰਤਜ਼ਾਰ ਕਰਦਾ ਹੋਏਗਾ, ਉਹਨਾਂ ਦੀ ਸੇਵਾ 'ਚ ਹੋਏਗਾ। ਸੋ ਬਾਕੀ ਸੰਗਤਾਂ ਦਾ ਜਿਹੜਾ ਉਤਸ਼ਾਹ ਦੇਖ ਕੇ, ਜਿਹੜਾ ਨਗਰ ਕੀਰਤਨ, ਹਰ ਨਗਰ ਕੀਰਤਨ 3-3, 4-4 ਘੰਟੇ ਲੇਟ ਚੱਲ ਰਿਹਾ, ਉਹ ਖੁਸ਼ੀ ਦਾ ਕਾਰਨ ਆ ਵੀ ਸੰਗਤਾਂ ਇੰਨੀ ਵੱਡੀ ਤਾਦਾਦ 'ਚ ਆ ਰਹੀਆਂ, ਸੰਗਤਾਂ ਦਾ ਜਿਹੜਾ ਉਤਸ਼ਾਹ ਆ ਔਰ ਆਪਣੇ ਆਪ 'ਚ ਬਹੁਤ ਵੱਡਾ ਦਿਹਾੜਾ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿਹਦੀ ਦੁਨੀਆ 'ਚ ਕੋਈ ਉਦਾਹਰਨ ਨਹੀਂ ਮਿਲਦੀ। ਕੋਈ ਵਿਅਕਤੀ, ਹਰ ਵਿਅਕਤੀ ਜਿਹੜਾ ਆ ਆਪਣੀ ਸਾਰੀ ਜ਼ਿੰਦਗੀ ਆਪਣੀ ਜਾਨ ਨੂੰ ਬਚਾਉਣ ਲਈ ਆਪਣਾ ਸਭ ਕੁਝ ਕੁਰਬਾਨ ਕਰਦਾ, ਆਪਣੀ ਧਨ ਦੌਲਤ, ਰਾਜ ਸੱਤਾ, ਸਮਾਜ, ਸਭ ਕੁਝ ਪ੍ਰਾਪਤੀਆਂ ਕੁਰਬਾਨ ਕਰਦਾ ਸਿਰਫ ਆਪਣੀ ਜ਼ਿੰਦਗੀ ਬਚਾਉਣ ਲਈ, ਜਿਹੜੀ ਕਿ ਅਣਮੁੱਲ ਹੁੰਦੀ ਹੈ। ਔਰ ਗੁਰੂ ਸਾਹਿਬ ਨੇ ਸਭ ਕੁਝ ਬਚਾਉਣ ਲਈ ਆਪਣੀ ਜ਼ਿੰਦਗੀ ਦਿੱਤੀ ਆ ਧਰਮ ਲਈ। ਸੋ ਐਸੀ ਜਿਹੜੀ ਵੱਡੀ ਉਦਾਹਰਨ ਹੈ, ਇਹ ਉਦਾਹਰਨ ਦਾ ਜਿਹੜਾ ਸ਼ਹਾਦਤ ਦਾ ਦਿਨ ਆ, ਇਹ ਆ ਰਿਹਾ। ਸੋ ਇਹ ਧਰਮ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਆ, ਹਰ ਵਿਅਕਤੀ ਦੇ ਲਈ ਆ, ਜ਼ੁਲਮ ਦੇ ਜ਼ਾਲਮ ਦੇ ਜਿਹੜਾ ਜ਼ਾਲਮ ਦਾ ਜ਼ੁਲਮ ਆ, ਉਹਦੇ ਖਿਲਾਫ ਦੀ ਇਹ ਸ਼ਹਾਦਤ ਆ। ਸੋ ਅਸੀਂ ਸਾਰੇ ਸਮੂਹ ਸਾਡੇ ਸਿੰਘ ਸਾਹਿਬ ਬਾਬਾ ਵਾਲੇ ਅਸੀਂ ਨਤਮਸਤਕ ਹੋਣ ਲਈ ਆਏ ਆ ਕਿ ਸ਼ਹਿਰ 'ਚ ਗੁਰੂ ਸਾਹਿਬ ਆਪ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਨਗਰ ਕੀਰਤਨ ਜਲੰਧਰ ਪਹੁੰਚਿਆ ਹੈਗਾ ਤੇ ਕਿਹੋ ਜਿਹਾ ਪ੍ਰਬੰਧ ਰਿਹਾ ਹੈਗਾ, ਕੀ ਕੀ ਹਦਾਇਤਾਂ ਜਿਹੜੀਆਂ ਨੇ?
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਬਹੁਤ ਹੀ ਭਾਗਾਂ ਵਾਲੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ ਤੇ ਸਾਡੇ ਜਲੰਧਰ ਦੇ ਵਿੱਚ ਅੱਜ ਗੁਰੂ ਮਹਾਰਾਜ ਪਧਾਰੇ ਨੇ।
ਬਹੁਤ ਹੀ ਸ਼ਰਧਾ ਭਾਵ ਨਾਲ ਪੂਰੀ ਸੰਗਤਾਂ ਨੇ ਜਲੰਧਰ ਦੀ, ਉਹਨਾਂ ਨੇ ਹਿੱਸਾ ਲਿਆ। ਤੁਸੀਂ ਦੇਖ ਸਕਦੇ ਹੋ, ਸਵੇਰੇ ਤੜਕੇ ਤੋਂ ਹੀ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਸੀਪੀ ਮੈਮ, ਸਾਰਾ ਹੀ ਸਮੁੱਚਾ ਪ੍ਰਸ਼ਾਸਨ, ਸਮੁੱਚੇ ਅਧਿਕਾਰੀ ਉਹ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਨੇ। ਸਾਰਿਆਂ ਨੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਬੇਨਤੀ ਹੈ ਕਿ ਪੂਰੇ ਸ਼ਹਿਰ ਦੇ ਵਿੱਚ ਹਜੇ ਨਗਰ ਕੀਰਤਨ ਨਿਕਲਣਾ, ਸਾਰੀ ਸੰਗਤਾਂ ਆ ਕੇ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਤੇ 23, 24, 25 ਨੂੰ ਸ਼੍ਰੀ ਅਨੰਦਪੁਰ ਸਾਹਿਬ ਜਿਵੇਂ ਇਹ ਨਗਰ ਕੀਰਤਨ ਨੇ ਪਹੁੰਚਣਾ, ਉੱਥੇ ਵੀ ਜਾ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਅੱਜ ਨਗਰ ਕੀਰਤਨ ਜਲੰਧਰ ਪਹੁੰਚਿਆ, ਗਾਰਡ ਆਫ ਆਨਰ ਜਿਹੜਾ ਪੁਲਿਸ ਵੱਲੋਂ ਦਿੱਤਾ ਗਿਆ।
ਜੀ, ਜੋ 350 ਸਾਲਾ ਸ਼ਹੀਦੀ ਗੁਰਪੁਰਬ ਗੁਰੂ ਤੇਗ ਬਹਾਦਰ ਜੀ ਦਾ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚੋਂ ਅੱਜ ਜਿਹੜਾ ਨਗਰ ਕੀਰਤਨ ਨਿਕਲ ਰਿਹਾ, ਉਸ ਸੰਬੰਧੀ ਜਿਵੇਂ ਕਿ ਡੀਸੀ ਸਾਹਿਬ ਨੇ ਵੀ ਦੱਸਿਆ, ਸੋ ਪੁਖਤਾ ਅਰੇਂਜਮੈਂਟਸ ਕੀਤੇ ਗਏ ਹਨ। ਸੁਰੱਖਿਆ ਪ੍ਰਬੰਧਾਂ ਦੀ ਵੀ ਪੂਰੀ ਤਿਆਰੀ ਹੈਗੀ ਹੈ ਇੱਥੇ ਤੇ ਇਹਦੇ ਨਾਲ ਹੀ ਟ੍ਰੈਫਿਕ ਨੂੰ ਵੀ ਨਿਰਵਿਘਨ ਚਲਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ। ਤੇ ਹੁਣ ਤੱਕ ਸਵੇਰੇ ਜਿਵੇਂ 6 ਵਜੇ ਤੋਂ ਸਾਡੇ ਅਰੇਂਜਮੈਂਟਸ ਚੱਲ ਰਹੇ ਹਨ ਤੇ ਇਹ ਅੱਗੇ ਵੀ ਚੱਲਣਗੇ ਤੇ ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਬਹੁਤ ਹੀ ਸ਼ਾਂਤੀਪੂਰਵਕ ਤੇ ਫੈਸਿਲਿਟੇਟ ਕਰਕੇ ਆਪਣਾ ਏਰੀਆ ਆਫ ਜੁਰਿਸਡਿਕਸ਼ਨ ਦੇ ਵਿੱਚੋਂ ਇਹਨਾਂ ਨੂੰ ਪੀਸਫੁਲੀ ਪਾਸ ਕਰਾਵਾਂਗੇ ਜੀ। Thank you.
Guard of honour ਵੀ ਕੀਤਾ ਗਿਆ।
ਜੀ, ਜ਼ਿਲ੍ਹਾ ਪੁਲਿਸ ਦੀ ਟੁਕੜੀ ਵੱਲੋਂ ਇੱਕ ਗਾਰਡ ਆਫ ਆਨਰ ਦਿੱਤਾ ਗਿਆ ਮਹਾਰਾਜ ਜੀ ਦੇ ਸਾਡੇ ਸ਼ਹਿਰ ਦੇ ਵਿੱਚ ਪਧਾਰਨ ਤੇ।